ਕੌਡੀ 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 ਕੌਡੀ।
ਕਹਿੰਦੇ ਦੇ ਦਨੇ ਦੇ ਕਬੱਡੀ ਕੱਪ ਦਾ ਥਾਰ ਦਾ ਜੇਤੂ ਵੀ ਆ ਰਿਹਾ ਮੇਰੇ ਵੀਰੋ, ਉਹ ਕੌਣ ਹੋਵੇਗਾ? ਹਰਮਨ ਬੁਲਟ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਨਗੇ। ਖੁਸ਼ੀ ਦੁੱਗਾ ਵਾਲੇ ਦੇ ਨਾਲ ਹਰਮਨ ਬੁਲਟ ਵੀ ਪੁੱਜ ਰਿਹਾ ਹੈ। ਸੋ ਮੈਂ ਬੇਨਤੀ
ਇੱਕ ਵਾਰੀ ਹਾਂ ਦੁੱਗ ਦੁੱਗ ਆਇਆ ਮੇਰੇ ਵੀਰੋ, ਦੇ ਦਨੇ ਦੇ ਕਬੱਡੀ ਕੱਪ ਦਾ ਥਾਰ ਦਾ ਜੇਤੂ। ਔਰ ਸਾਹਮਣੇ ਮੇਰੇ ਪੰਜਾਬੀ ਵੀਰੋ ਬੱਬੂ ਕਹਿੰਦੇ ਭਿੰਡਰਾਂ ਵਾਲਾ ਵੀ ਆਇਆ।
ਹਰਮਨ ਬੁਲਟ ਜਿਉਂਦਾ ਰਹਿ। ਮੈਂ ਬਹੁਤ ਸਾਰੇ ਘੱਟ ਖਿਡਾਰੀ ਵੇਖੇ ਐ ਜਿਹੜੇ ਇਸ ਤਰ੍ਹਾਂ ਗਰਾਊਂਡ ਨੂੰ ਆ ਕੇ ਨਮਸਕਾਰ ਕਰਦੇ ਐ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਰਮਨ ਬਾਕੀ ਤੇ ਛੱਡ ਸਾਰਾ ਕੁਝ, ਭੈਣ ਠੀਕ ਹੈ, ਭੈਣ ਇਸ ਨੌਜਵਾਨ ਦੀ ਮੇਰੇ ਵੀਰੋ ਬੜਾ ਸਤਿਕਾਰ ਦਿੰਦੀ ਹੈ, ਬੜਾ ਪਿਆਰ ਕਰਦੀ ਹੈ। ਔਰ ਉਹ ਵੀਡੀਓ ਵੇਖੀ ਨਾ, ਸੱਚੀ ਮਨ ਖੁਸ਼ ਹੋ ਗਿਆ। ਪ੍ਰੋਫੈਸਰ ਸਾਹਿਬ ਨੇ ਵੀ ਕੱਲ ਗੱਲ ਕੀਤੀ ਹੈ, ਹਰਮਨ ਬੁਲਟ ਦੁਨੀਆ ਦਾ ਟੌਪਰ ਹੈ, ਆਉਣ ਵਾਲੇ ਸਮੇਂ ਦਾ ਚੰਗਾ ਭਵਿੱਖ ਹੈ ਮੇਰੇ ਵੀਰੋ ਸਾਡੀ ਖੇਡ ਕਬੱਡੀ ਦਾ। ਸੋ ਮੇਰੀ ਬੇਨਤੀ ਲੇਲੇ ਵਾਲਾ ਤੇ ਕੋਟ ਫੱਤਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।